ਜੋ ਆ ਹੁਣ ਮੈਂ ਵੀਡੀਓ ਬਣਾਉਣ ਲੱਗਿਆ ਤੁਹਾਡੇ ਸਾਹਮਣੇ, ਇਹ ਵੀਡੀਓ ਸੁਣ ਕੇ ਬੜਿਆਂ ਦੇ ਚਲੂਣੇ ਲੜਨੇ ਆ, ਮਿਰਚਾਂ ਵੀ ਲੜਨਗੀਆਂ, ਕਿਉਂਕਿ ਕੰਮ ਦੋਨਾਂ ਦਾ ਇੱਕ ਹੀ ਜ਼ਿਆਦਾ ਹੁੰਦਾ ਗਾ। ਤੇ ਫਿਰ ਉਹ ਫੰਬੇ ਫੁੰਬੇ ਦਾ ਆਪਦਾ ਇੰਤਜ਼ਾਮ ਕਰਕੇ ਜ਼ਰੂਰ ਰੱਖ ਲਿਓ ਪਹਿਲਾਂ। ਹੁਣ ਕਈਆਂ ਦੇ ਗੱਲ ਇਹ ਤਲਵਾਰ ਵਾਂਗੂ ਵੱਜੂਗੀ, ਕੰਡਿਆਂ ਵਾਂਗੂ ਖੁਭੂਗੀ। ਕਈਆਂ ਦੇ ਜਿਹੜਾ ਇਹ ਹਾਜ਼ਮ ਗੱਲ ਨਹੀਂ ਆਉਣੀ, ਕਿਉਂਕਿ ਗੱਲ ਜਦੋਂ ਅੰਮ੍ਰਿਤਪਾਲ ਸਿੰਘ ਦੀ ਆਉਂਦੀ ਆ ਤੇ ਫਿਰ ਕਈਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ। ਜਦੋਂ ਗੱਲ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਵਾਲੇ ਦੀ ਕਰਦੇ ਆ, ਤਾਂ ਅੱਜ ਬੜੇ ਬੜੇ ਕਲਾਕਾਰਾਂ ਨੇ ਵੀ ਜਿਹੜੇ ਗੀਤ ਨੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਲਿਖੇ ਨੇ ਕਿ ਬੱਬਰ ਸ਼ੇਰ ਬੁੱਕਦਾ ਡਿਬਰੂਗੜ੍ਹ ਜੇਲ੍ਹ ਦੇ ਵਾਲਾ। ਜਾਣੀ ਕਿ ਮੈਂ ਤੁਹਾਨੂੰ ਹੁਣ ਗੱਲ ਕਰਨ ਲੱਗਿਆ, ਜੋ ਤੁਹਾਨੂੰ ਖਬਰ ਸੁਣਾਉਣ ਲੱਗਿਆਂਗਾ, ਇਹ ਧਿਆਨ ਦੇ ਨਾਲ ਸੁਣ ਲਓ। ਮੈਂ ਹਰ ਇੱਕ ਸਿੱਖ, ਉਸ ਸਿੱਖ ਦੀ ਕਦਰ ਕਰਦਾ, ਉਸ ਨੁਮਾਇੰਦੇ ਦੀ ਕਦਰ ਕਰਦਾ, ਚਾਹੇ ਜਿਸ ਮਰਜ਼ੀ ਪਾਰਟੀ ਦੇ ਨਾਲ ਹੋਵੇ, ਜੋ ਨਿਰੋਲ ਸਿੱਖ ਧਰਮ ਦੀ ਗੱਲ ਕਰਦਾ, ਜੋ ਸਾਡੇ ਸਿੱਖ ਨੌਜਵਾਨਾਂ ਦੀ ਗੱਲ ਕਰਦਾ, ਜੋ ਸਾਡੇ ਪੰਜਾਬ ਦੀ ਗੱਲ ਕਰਦਾ, ਜੋ ਸਾਡੇ ਬੱਚਿਆਂ ਦੀ ਗੱਲ ਕਰਦਾ, ਜੋ ਸਾਡੇ ਆਉਣ ਵਾਲੇ ਭਵਿੱਖ ਦੀ ਗੱਲ ਕਰਦਾ, ਜੋ ਸਾਡੇ ਪੰਜਾਬ ਦੇ ਵਿੱਚ ਅੱਜ ਨਸ਼ਾ ਚੱਲ ਰਿਹਾ, ਉਹਨੂੰ ਬਚਾਉਣ ਦੇ ਖਾਤਰ ਸਾਡੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰਦਾ, ਜੋ ਗੱਲ ਸਾਡੀਆਂ ਧੀਆਂ ਭੈਣਾਂ ਦੀ ਕਰਦਾ, ਜੋ ਅੱਜ ਸਾਡੀਆਂ ਧੀਆਂ ਭੈਣਾਂ ਦਾ ਹਾਲ ਹੋ ਰਿਹਾ ਹੈਗਾ, ਉਹਨਾਂ ਦੇ ਨਾਲ ਰੇਪ ਕਰਕੇ ਕਿਵੇਂ ਨਹਿਰਾਂ ਦੇ ਵਿੱਚ ਤੋਰਿਆ ਜਾ ਰਿਹਾ, ਤੇ ਸਾਰੇ ਮੁੱਦਿਆਂ ਨੂੰ ਚਿੰਤਕ ਲੈ ਕੇ ਜੇ ਉਹ ਬੰਦਾ ਤੁਰਦਾ ਹੈਗਾ, ਤੇ ਉਹ ਭਾਈ ਅੰਮ੍ਰਿਤਪਾਲ ਸਿੰਘ ਆਇਆ ਸੀ। ਤੇ ਇਹਨਾਂ ਜ਼ਾਲਮ ਸਰਕਾਰਾਂ ਨੇ ਕਿਵੇਂ ਉਸ ਨੂੰ ਬੰਦੀ ਬਣਾ ਕੇ ਰੱਖਿਆ, ਇਹਦੇ ਸਾਰੀਆਂ ਤਮਾਮ ਗੱਲਾਂ ਕਰਦੇ ਆ ਤੇ ਕਿਵੇਂ ਉਹ ਅਗਲੇ ਇਲੈਕਸ਼ਨ ਦੇ ਵਿੱਚ, ਸੌਰੀ, ਮਾਫ ਕਰਨਾ, ਅਗਲੇ ਦਿਨ, ਅੱਜ ਤੋਂ ਅਗਲੇ ਦਿਨ ਲੋਕ ਸਭਾ ਦੇ ਵਿੱਚ ਕਿਵੇਂ ਪਹੁੰਚਦਾ, ਸਾਰੀ ਗੱਲ ਵਿੱਚ ਤੁਸੀਂ ਧਿਆਨ ਦੇ ਨਾਲ ਸੁਣਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਬਸ ਮੈਨੂੰ ਇਹ ਆਸ ਆ ਤੁਹਾਡੇ ਤੋਂ, ਤੁਸੀਂ ਇੱਕ ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਨਾਲ ਇੱਕ ਆਪਣੇ ਕਮੈਂਟ ਕਰ ਦਿਆ ਕਰੋ, ਇੱਕ ਰਾਏ ਦੇ ਦਿਆ ਕਰੋ। ਜਿੱਥੇ ਤੁਹਾਨੂੰ ਲੱਗਦਾ ਕਿ ਮੈਂ ਗਲਤ ਹਾਂ ਤੇ ਉਹ ਵੀ ਰਾਏ ਦੇ ਦਿਆ ਕਰੋ। ਜੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਹੁੰਦੀ ਆ, ਉਹ ਵੀ ਰਾਏ ਦੇ ਦਿਆ ਕਰੋ। ਜੇਕਰ ਹੋਰ ਵਿਰੋਧੀ ਲੋਕ ਨੇ ਜੋ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਰਵਾਉਣਾ ਚਾਹੁੰਦੇ ਆ ਜਾਂ ਆ ਕਹਿ ਦੇ ਕਿ ਅੰਮ੍ਰਿਤਪਾਲ ਸਿੰਘ ਨੂੰ ਆਪਣਾ ਦੁਸ਼ਮਣ ਮੰਨਦੇ ਆ, ਉਹਨਾਂ ਲੋਕਾਂ ਦਾ ਨਾਮ ਧਰ ਦਿਆ ਕਰੋ ਵਿੱਚ ਤੇ ਫਿਰ ਮੈਂ ਅੱਗੇ ਜਾ ਕੇ ਰੇਲ ਬਣਾਇਆ ਕਰੂੰਗਾ ਉਹਨਾਂ ਦਾ। ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੁੱਦਾ ਗਾ ਜੋ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆਂਗਾ ਭਾਈ ਅੰਮ੍ਰਿਤਪਾਲ ਸਿੰਘ ਦਾ। ਹੁਣ ਆਪਾਂ ਕੜੀ ਨਾਲ ਕੜੀ ਜੋੜਦੇ ਆ ਕਿ ਦੇਖੋ, ਇਹ ਤਾਂ ਸਾਰਿਆਂ ਨੂੰ ਪਤਾ ਕਿ ਭਾਈ ਅੰਮ੍ਰਿਤਪਾਲ ਸਿੰਘ 2 ਸਾਲਾਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਤੇ ਨੌ ਸਾਥੀ ਉਹਨਾਂ ਦੇ ਹੋਰ ਬੰਦ ਨੇ।
ਤੇ ਉਸ ਤੋਂ ਬਾਅਦ ਵੋਟਾਂ ਆਉਂਦੀਆਂ ਤੇ ਲੋਕ ਖਡੂਰ ਸਾਹਿਬ ਦੇ ਵਾਸੀ, ਪੰਜਾਬ ਦੇ ਵਾਸੀਆਂ ਨੇ ਹੱਥਾਂ ਉੱਤੇ ਚੁੱਕ ਲਿਆ ਭਾਈ ਅੰਮ੍ਰਿਤਪਾਲ ਸਿੰਘ ਨੂੰ। 4 ਲੱਖ ਲੋਕਾਂ ਨੇ ਵੋਟਾਂ ਪਾਈਆਂ, ਸੰਗਤ ਨੇ ਵੋਟ ਪਾਈ ਆ ਤੇ 2 ਲੱਖ ਦੇ ਨਾਲ ਪਹਿਲੇ ਨੰਬਰ ਤੇ ਐਮਪੀ ਬਣਿਆ ਭਾਈ ਅੰਮ੍ਰਿਤਪਾਲ ਸਿੰਘ। ਫਰੀਦਕੋਟ ਤੋਂ ਜਿੱਤ ਗਿਆ ਭਾਈ ਸਰਬਜੀਤ ਸਿੰਘ ਖਾਲਸਾ, ਜਿਨ੍ਹਾਂ ਨੇ ਬੇਅੰਤ ਸਿੰਘ ਦਾ ਸੁਪੁੱਤਰ ਨੇ ਜੋ, ਜਿਨ੍ਹਾਂ ਨੇ ਇੰਦਰਾ ਗਾਂਧੀ ਗੱਡੀ ਚਾੜ੍ਹੀ, ਬਦਲਾ ਲੈਤਾ ਅਕਾਲ ਤਖਤ ਸਾਹਿਬ ਦਾ, ਬਦਲਾ ਲੈਤਾ ਸਾਡੇ ਡੁੱਲ੍ਹੇ ਖੂਨ ਦਾ, ਸਾਡੇ ਨੌਜਵਾਨਾਂ ਦਾ, ਸਾਡੇ ਬੱਚਿਆਂ ਦਾ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ। 40 ਸਾਲ ਬਾਅਦ ਸਿੱਖ ਕੌਮ ਨੇ ਮੁੱਲ ਪਾਇਆ ਤੇ 40 ਸਾਲ ਪਹਿਲਾਂ ਉਹਨਾਂ ਦਾ ਕਿਹੋ ਜਿਹਾ ਜੀਵਨ ਸੀ, ਕੀ ਕੀ ਉਹਨਾਂ ਦੇ ਨਾਲ ਬੀਤੀ ਆ ਤੇ ਕਿੰਨੇ ਕਿੰਨੇ ਉਹ ਗੁਜ਼ਰੇ ਨੇ ਗੁਜ਼ਾਰਿਆਂ ਦੇ ਵਿੱਚੋਂ। ਅੱਜ ਕਈ ਲੋਕ ਨੇ ਜੀ, ਉਹਨੇ ਕਾਲੀ ਦਾੜ੍ਹੀ ਕਰ ਲਈ, ਉਹਨੇ ਫਲਾਨਾ ਕਰ ਲਿਆ, ਉਹਨੇ ਧਮਕਾ ਕਰ ਲਿਆ, ਉਹ ਪਿੰਡ 'ਚ ਨਹੀਂ ਆਇਆ, ਉਹ ਫਲਾਨੇ ਥਾਂ ਨਹੀਂ ਆਇਆ। 40 ਸਾਲ ਕਿਸੇ ਨੇ ਬਾਤ ਨਹੀਂ ਪੁੱਛੀ। ਅੱਜ ਲੋਕ ਮੂਹਰੇ ਹੋ ਕੇ ਅੱਡੀਆਂ ਚੱਕ ਚੱਕ ਕੇ ਅੱਜ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਟਰੋਲ ਕਰ ਰਹੇ ਨੇ। ਕਰਨੇ ਆ ਕਿ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਿੱਖ ਕੌਮ ਦੇ ਦੋ ਨੁਮਾਇੰਦੇ ਜਿੱਤ ਗਏ। ਤੇ ਅੱਗੇ ਭਗਵੰਤ ਮਾਨ ਸਰਕਾਰ, ਜੋ ਭਾਈ ਦੀਪ ਸਿੱਧੂ ਦੇ ਬੋਲ ਰੜਕਦੇ ਅੱਜ ਤੁਹਾਡੇ ਕੰਨਾਂ ਵਿੱਚ ਪੈਂਦੇ ਹੋਣਗੇ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਭਗਵੰਤ ਮਾਨ ਬਾਰੇ ਕੀ ਕਹਿ ਕੇ ਗਿਆ, ਤੁਸੀਂ ਸੁਣਿਆ। ਉਸ ਤੋਂ ਅਗਲੀ ਗੱਲ, ਅਮਿਤ ਸ਼ਾਹ, ਮੋਦੀ ਸਰਕਾਰ, ਮੋਦੀ ਤਾਨਾਸ਼ਾਹ ਸਰਕਾਰ, ਏਜੰਸੀਆਂ ਕਿੰਨੀਆਂ ਹੋ ਗਈਆਂ? ਚਾਰ। ਫਿਰ ਆਪਣੇ ਦੋਗਲੇ ਬੰਦੇ ਆਪਣੇ ਸਿੱਖੀ ਬਾਣੇ ਦੇ ਵਿੱਚ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਭੰਡਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਫਿਰ ਆਪਣੇ ਬੰਦਿਆਂ ਨੇ NSA ਲਗਾਇਆ, ਜਿਹਨੂੰ ਆਪਣੇ ਕਹਿੰਦੇ ਅਸੀਂ। ਫਿਲਹਾਲ ਉਹ ਆਪਣੇ ਆਪਣੇ ਕੋਈ ਨਹੀਂ ਕਹਿਣਾ ਪੈ ਰਿਹਾ, ਪਰ ਕਿਉਂਕਿ ਉਹ ਸਿੱਖੀ ਸਰੂਪ ਦੇ ਵਿੱਚ ਦੀਂਹਦੇ ਆ। ਏਜੰਸੀਆਂ ਦੇ ਉਹ ਬੰਦੇ ਨੇ, ਸਾਨੂੰ ਪਤਾ ਗਾ ਕਿ ਕਿਹੜੇ ਕਿਹੜੇ ਬੰਦੇ ਨੇ, ਏਜੰਸੀਆਂ ਦੇ ਬੰਦੇ ਨੇ ਜਿਨ੍ਹਾਂ ਨੇ NSA ਲਗਾਇਆ। ਅਜਨਾਲਾ ਵਾਲੇ ਦੱਸ ਲਓ ਤੁਸੀਂ, ਅਜਨਾਲੇ ਵਾਲੇ ਲੋਕ ਜਿਹੜੇ ਪੰਜ ਸੱਤ ਜਣੇ ਨੇ, ਜਿਹੜੇ ਕਹਿੰਦੇ ਕਿ ਅਸੀਂ ਸਿੱਖ ਕੌਮ ਦੇ ਨੁਮਾਇੰਦੇ ਆ। ਉਸ ਤੋਂ ਬਾਅਦ ਅੱਗੇ ਚੱਲੋ, ਵੋਟਾਂ ਹੋਈਆਂ ਨੇ। ਜਦੋਂ ਵੋਟਾਂ ਪੈਂਦੀਆਂ ਆ, ਦਬਾਬੀ ਆ ਗਿਆ, ਧਬਾਬੀ ਆ ਗਿਆ, ਫਲਾਨਾ ਆ ਗਿਆ, ਕੋਈ ਸੂਸਣੀ ਮੂੰਹਾਂ ਜਿਹਾ ਆ ਗਿਆ, ਕੋਈ ਬਾਗੜ ਬਿੱਲਾ ਆ ਗਿਆ, ਕੋਈ ਧਮਕਾ ਆ ਗਿਆ, ਆ ਬਾਦਲ ਕੇ ਆ ਗਏ, ਫਲਾਨਾ ਆ ਗਿਆ, ਧਮਕਾ ਆ ਗਿਆ। ਸਾਰੀਆਂ ਭੇਡਾਂ, ਸਾਰੇ ਖੱਚ, ਸਾਰੀਆਂ ਜਿੰਨੀਆਂ ਟਿੱਡੀਆਂ ਮਕੌੜੀਆਂ, ਜਿੰਨੇ ਡੱਡੂ ਕੱਸੂ, ਸਾਰੇ ਸੱਪ ਸਨੌਲੇ ਸਪੋਲੇ ਬਾਹਰ ਨਿਕਲ ਆਏ ਡੰਗ ਮਾਰਨ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੇ। ਪਰ ਅੱਗੇ ਚੱਲੋ, ਬੜਾ ਜ਼ੋਰ ਲਾਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਕਰਾਵਾਂਗੇ, ਮੈਂਬਰਸ਼ਿਪ ਰੱਦ ਕਰਾਵਾਂਗੇ। ਨਹੀਂ ਹੋਈ ਮੈਂਬਰਸ਼ਿਪ ਰੱਦ।
ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਇਹ ਆ ਰਹੀ ਆ, ਤੁਹਾਨੂੰ ਦੱਸ ਦਈਏ, ਕੰਨ ਖੋਲ੍ਹ ਕੇ ਸੁਣ ਲਓ, ਤੁਹਾਨੂੰ ਹੁਣ ਯਕੀਨ ਨਹੀਂ ਹੋਣਾ ਇਸ ਖਬਰ ਤੇ। ਸਿੱਖ ਕੌਮ ਨੂੰ, ਇਹ ਉਹਨਾਂ ਲੋਕਾਂ ਨੂੰ ਯਕੀਨ ਨਹੀਂ ਹੋਣਾ ਜਿਹੜੇ ਅੰਮ੍ਰਿਤਪਾਲ ਦੇ ਵਿਰੋਧੀ ਆ। ਲਓ ਵੀ, ਹੁਣ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਦੇ ਸਪੀਕਰ ਨੂੰ ਜਿਹਨੇ ਚਿੱਠੀ ਲਿਖੀ ਆ, ਤੇ ਵੱਡੀ ਖਬਰ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਹੁਣ ਲੋਕ ਸਭਾ ਦੇ ਵਿੱਚ ਜਾ ਕੇ ਗੂੰਜਣਗੇ। ਉਹਨਾਂ ਦੀ ਆਵਾਜ਼, ਚਾਹੇ ਉਹਨਾਂ ਨੂੰ ਸਮਾਂ 2 ਦਿਨ ਦਾ ਮਿਲਿਆ ਦੱਸਿਆ ਜਾ ਰਿਹਾ, ਤੇ ਪਰ ਉਹ ਗੁਪਤ ਰੱਖਿਆ ਜਾ ਰਿਹਾ ਹੈਗਾ। ਕਿੰਨਾ ਕਿੰਨਾ ਤੋਂ ਗੁਪਤ ਰੱਖਿਆ ਜਾ ਰਿਹਾ, ਉਹ ਵੀ ਦੱਸਦਾ ਤੁਹਾਨੂੰ। ਸਭ ਤੋਂ ਪਹਿਲਾਂ ਅਖੌਤੀ ਮੀਡੀਆ ਤੋਂ ਗੁਪਤ ਰੱਖਿਆ ਜਾ ਰਿਹਾ। ਉਹਨਾਂ ਦੇ ਵਕੀਲ ਸਾਹਿਬਾਨਾਂ ਵੱਲੋਂ ਅੱਜ ਗੱਲ ਕਹੀ ਜਾ ਰਹੀ ਹੈ। ਮੈਂ ਤੁਹਾਨੂੰ ਡੇਟ ਪੱਕੀ ਫਿਕਸ ਨਹੀਂ ਕਰ ਰਿਹਾ ਇੱਥੇ ਕਿ ਕਿਸ ਦਿਨ ਹਾਜ਼ਰੀ ਲਵਾ ਰਿਹਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ, ਕਿਉਂਕਿ ਫਿਰ ਉੱਥੇ ਹੀ ਗੱਲ ਆ ਜਾਂਦੀ ਹੈ। ਜੇਕਰ ਆਪਾਂ ਅੱਜ ਹੀ ਤੁਹਾਨੂੰ ਮੈਂ ਡੇਟ ਕਰਦਾ, ਚਾਹੇ ਕੱਲ੍ਹ ਹੋ ਸਕਦਾ, ਪਰਸੋਂ ਹੋ ਸਕਦਾ, 4 ਦਿਨਾਂ ਵਿੱਚ ਹੋ ਸਕਦਾ, ਪਰ ਅੰਮ੍ਰਿਤਪਾਲ ਸਿੰਘ ਹਾਜ਼ਰੀ ਲਵਾਵੇਗਾ। ਸਭ ਦੀਆਂ ਵੱਡਿਆਂ ਵੱਡਿਆਂ ਦੀਆਂ ਨੀਂਦਾਂ ਹਰਾਮਾਂ ਹੋਣਗੀਆਂ, ਇਹ ਕੰਧਾਂ ਵਿੱਚ ਟੱਕਰਾਂ ਮਾਰਨਗੇ। ਇਹ ਸਭ ਤੋਂ ਅਹਿਮ ਤੇ ਵੱਡੀ ਗੱਲ ਆ ਅੱਜ। ਜਿਸਨੇ ਜੇ ਯਕੀਨ ਕਰਨਾ ਤਾਂ ਵੀ ਠੀਕ ਆ, ਨਹੀਂ ਕਰਨਾ, ਮੈਂ ਕਿਸੇ ਦਾ ਠੇਕਾ ਨਹੀਂ ਲੈਤਾ, ਮੈਂ ਕਿਸੇ ਦਾ ਚੌਕੀਦਾਰ ਨਹੀਂ, ਮੈਂ ਸਿੱਖ ਕੌਮ ਦਾ ਇੱਕ ਨੁਮਾਇੰਦਾ ਗਾ। ਮੈਂ ਸਿੱਖ ਕੌਮ ਦੀ ਇੱਕ ਆਵਾਜ਼, ਉਹ ਸਿੱਖ ਕੌਮ ਦੀ ਆਵਾਜ਼ ਬੁਲੰਦ ਕਰੂੰਗਾ ਜੋ ਸਿੱਖ ਕੌਮ ਸਹੀ ਮਾਇਨਿਆਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰੂਗਾ, ਸਿੱਖ ਕੌਮ ਦੇ ਲਈ ਜੂਝੂਗਾ, ਲੜੂਗਾ, ਸੰਘਰਸ਼ ਕਰੂਗਾ। ਉਹਦੇ ਹੱਕ ਦੇ ਵਿੱਚ ਅਸੀਂ ਆਵਾਜ਼ ਚੱਕਣੀ ਚੱਕਣੀ ਆ, ਚਾਹੇ ਜੋ ਮਰਜ਼ੀ ਹੋਵੇ। ਅਸੀਂ ਦੀਪ ਸਿੱਧੂ ਗਮਾ ਲਿਆ, ਅਸੀਂ ਬੜਾ ਕੁਝ ਗਮਾ ਲਿਆ, ਅਸੀਂ ਬੜਾ ਕੁਝ 84 ਤੋਂ ਲੈ ਕੇ 90, 92, 95 ਤੱਕ ਅਸੀਂ ਆਪਣੇ ਸਿੱਖਾਂ ਨੂੰ ਮਰਵਾ ਲਿਆ। ਸਾਡੇ ਅੱਜ 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਸਿੱਖ ਬੈਠੇ ਨੇ। ਭਾਈ ਜਗਤਾਰ ਸਿੰਘ ਹਵਾਰੇ ਵਰਗੇ ਜਿਹੜੇ ਸਾਡੇ ਕੌਮ ਦੇ ਹੀਰੋ ਨੇ, ਸਾਡੇ ਕੌਮ ਦੇ ਅਣਮੁੱਲੇ ਹੀਰੋ ਨੇ, ਜੇ ਅੱਜ ਉਹ ਕੌਮ ਦੇ ਵਿੱਚੋਂ ਬਾਹਰ ਆ ਜਾਣ ਬੱਬਰ ਸ਼ੇਰ, ਤਾਂ ਤਰੇਲੀਆਂ ਦੇਖੋ ਸਰਕਾਰ ਦੇ ਪੈਂਦੀਆਂ। ਇਹ ਸਰਕਾਰ ਨਹੀਂ ਚਾਹੁੰਦੀ ਕਿ ਸਿੱਖ ਪੰਜਾਬ ਦੇ ਵਿੱਚ ਸਿਰ ਚੁੱਕਣ। ਇਹ ਸਰਕਾਰ ਨਹੀਂ ਚਾਹੁੰਦੀ ਕਿ ਸਿੱਖਾਂ ਦੀ ਸਰਕਾਰ ਬਣੇ। ਇਹ ਸਰਕਾਰ ਨਹੀਂ ਚਾਹੁੰਦੀ, ਇਹ ਸਰਕਾਰ ਚਾਹੁੰਦੀ ਹੈ ਭੰਡਾਂ ਦੀ ਸਰਕਾਰ ਬਣੇ। ਇਹ ਸਰਕਾਰ ਚਾਹੁੰਦੀ ਹੈ ਕਾਂਗਰਸ ਦੀ ਸਰਕਾਰ ਬਣੇ। ਇਹ ਸਰਕਾਰ ਚਾਹੁੰਦੀ ਹੈ ਕਿ ਦਿੱਲੀ ਦੇ ਦਲਾਲਾਂ ਦੀ ਸਰਕਾਰ ਬਣੇ। ਇਹ ਸਰਕਾਰ ਚਾਹੁੰਦੀ ਆ ਕਿ ਬਾਦਲ ਕਿਆਂ ਦੀ ਸਰਕਾਰ ਬਣੇ, ਜਿਨ੍ਹਾਂ ਨੇ ਸਿੱਖਾਂ ਉੱਤੇ ਜ਼ੁਲਮ ਕਮਾਇਆ। ਇਹ ਏਜੰਸੀਆਂ, ਇਹ ਸਟੇਟ ਚਾਹੁੰਦੀ ਆ ਕਿ ਗੋਧਰਾ ਕਾਂਡ ਵਰਗਿਆਂ ਨੇ, ਜਿਨ੍ਹਾਂ ਨੇ ਕਾਂਡ ਕਰਾਇਆ, ਮੋਦੀ ਵਰਗੇ ਜ਼ਾਲਮਾਂ ਦੀ ਸਰਕਾਰ ਬਣੇ ਇੱਥੇ। ਇਹ ਏਜੰਸੀਆਂ ਚਾਹੁੰਦੀਆਂ ਨੇ ਕਿ ਜਿਹੜਾ ਸਿੱਖ ਬੋਲਦਾ ਗਾ, ਉਹਦੇ ਗੋਲੀ ਮਾਰ ਦਿਓ।
ਇਸ ਤੋਂ ਪਹਿਲਾਂ ਕਿੰਨੀਆਂ ਗੋਲੀਆਂ ਮਾਰੀਆਂ ਪੰਜਾਬ ਦੇ ਵਿੱਚ। ਸਿੱਧੂ ਮੂਸੇਵਾਲਾ ਇਹਨਾਂ ਨੇ ਕਤਲ ਕਰਵਾ ਦਿੱਤਾ, ਦੀਪ ਸਿੱਧੂ ਕਤਲ ਕਰਵਾ ਦਿੱਤਾ ਹਰਿਆਣੇ ਦੇ ਵਿੱਚ, ਅਵਤਾਰ ਸਿੰਘ ਖੰਡਾ, ਹਰਦੀਪ ਸਿੰਘ ਨਿੱਜਰ, ਭਾਈ ਪਰਮਜੀਤ ਸਿੰਘ ਪੰਜਵੜ ਤੇ ਬੜੇ ਬੜੇ ਹੋਰ ਜਿਹੜੇ ਸਿੱਖ ਨੇ, ਉਹਨਾਂ ਨੂੰ ਜਿਹੜਾ ਕਿ ਗੋਲੀਆਂ, ਇਹ ਗੋਲੀਆਂ ਸਾਡੇ ਵੀ ਵੱਜ ਸਕਦੀਆਂ ਨੇ, ਤੁਹਾਡੇ ਵੀ ਵੱਜ ਸਕਦੀਆਂ ਨੇ, ਕੋਈ ਪਤਾ ਨਹੀਂ। ਕਿਉਂਕਿ ਜੋ ਬੰਦਾ ਸੱਚ ਦੇ ਰਾਹ ਉੱਤੇ ਚੱਲੇਗਾ, ਆਵਾਜ਼ ਬੁਲੰਦ ਕਰੇਗਾ, ਸਿੱਖ ਕੌਮ ਨੂੰ ਸੁਚੇਤ ਕਰੇਗਾ ਕਿ ਸਿੱਖੋ, ਉਹ ਤੁਹਾਡੇ ਘਰਾਂ ਤੇ ਡਾਕੇ ਪੈ ਰਹੇ ਨੇ, ਤੁਸੀਂ ਸੁੱਤੇ ਪਏ ਹੋ। ਅੱਜ ਸਾਡੀਆਂ ਗੱਲਾਂ ਤੁਹਾਨੂੰ ਹਾਸੀ ਲੱਗਦੀਆਂ ਨੇ, ਪਰ ਇਹ ਗੱਲਾਂ ਕੌੜੀਆਂ ਨੇ ਤੇ ਸੱਚ ਨੇ। ਇਹ ਗੱਲਾਂ ਇਹ ਨਾ ਸੋਚਿਓ ਕਿ ਇਹ ਪੱਗਾਂ ਵਾਸਤੇ ਇਹ ਜਿਹੜੇ ਨੇ, ਇਹਨਾਂ ਵਾਸਤੇ ਹੀ ਇਹ ਸਾਰੀਆਂ ਚੀਜ਼ਾਂ, ਵੀ ਅਸੀਂ ਤਾਂ ਮੋਨੇ ਘੋਨੇ ਆ। ਤੁਸੀਂ 90 92 ਦਹਾਕੇ ਵਿੱਚ ਦੇਖਿਆਗਾ, ਤੁਹਾਡੇ ਪਿੰਡੋਂ ਵੀ ਦੋ ਦੋ ਮੋਨੇ ਚੱਕੇ ਗਏ ਨੇ ਮੁੰਡੇ, ਦੋ ਦੋ ਮਾਰੇ ਗਏ ਨੇ ਚੱਕ ਚੱਕ ਕੇ। ਇਹ ਵਾਰੀ ਸਾਰਿਆਂ ਦੀ ਆਉਣੀ ਆ। ਜਿੰਨਾ ਚਿਰ ਤੁਸੀਂ ਸਿੱਖ ਕੌਮ ਦੇ, ਜਿੰਨਾ ਚਿਰ ਤੁਸੀਂ ਬਾਦਲ ਕਿਆਂ ਦਾ ਖਹਿੜਾ ਨਹੀਂ ਛੱਡਦੇ, ਜਿੰਨਾ ਚਿਰ ਤੁਸੀਂ ਕਾਂਗਰਸੀਆਂ ਦਾ ਖਹਿੜਾ ਨਹੀਂ ਛੱਡਦੇ, ਜਿੰਨਾ ਚਿਰ ਤੁਸੀਂ ਇਹਨਾਂ ਲੋਕਾਂ ਦਾ ਖਹਿੜਾ ਨਹੀਂ ਛੱਡਦੇ। ਤੇ ਅੱਜ ਦੋਗਲੇ ਲੋਕ, ਜਿਹਨੂੰ ਅਸੀਂ ਆਪਣਾ ਮੰਨੀ ਬੈਠੇ ਆ, ਸਾਡੀਆਂ ਜੜ੍ਹਾਂ ਦੇ ਵਿੱਚ ਦਾਤੀ ਫੇਰਨ ਵਾਲੇ ਉਹ ਲੋਕ ਨੇ। ਅੱਜ ਸਾਰੇ ਲੋਕਾਂ ਦਾ ਪਤਾ ਲੱਗ ਚੁੱਕਿਆ, ਬਿੱਲੀਓਂ ਥੈਲਿਓਂ ਬਾਹਰ ਆ ਚੁੱਕੀ। ਅੱਜ ਪਤਾ ਲੱਗ ਗਿਆ ਕਿ ਕੌਣ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ 'ਚ ਆ, ਕੌਣ ਵਿਰੋਧ ਦੇ ਵਿੱਚ ਆ। ਅੱਜ ਕੱਲੇ ਕੱਲੇ ਜਾਣੇ ਦਾ ਪਤਾ ਲੱਗ ਗਿਆ। ਤੇ ਮੇਰੀ ਬੇਨਤੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਸਪੋਰਟ ਕਰੋ ਤੇ ਆਉਣ ਵਾਲਾ ਦਿਨ ਆ ਜਿਹੜਾ ਲੋਕ ਸਭਾ ਦਾ, ਉੱਥੇ ਭਾਈ ਅਮ੍ਰਿਤਪਾਲ ਸਿੰਘ ਦੀ ਆਵਾਜ਼ ਗੂੰਜੇਗੀ। ਤੁਸੀਂ ਵੇਖਣਾ ਕਿ ਭਾਈ ਅਮ੍ਰਿਤਪਾਲ ਸਿੰਘ ਪੰਜਾਬ ਦੇ ਮੁੱਦੇ ਜਦੋਂ ਚੁੱਕੇ ਤਾਂ ਉਹ ਪਾਰਲੀਮੈਂਟ ਦੀ ਆਵਾਜ਼ ਇਕੱਲੇ ਇਸ ਦੇਸ਼ ਦੇ ਵਿੱਚ ਨਹੀਂ ਗੂੰਜੇਗੀ, ਹਰ ਇੱਕ ਦੇਸ਼ ਦੇ ਵਿੱਚ ਗੂੰਜੇਗੀ। ਤੇ ਉੱਥੋਂ ਫਿਰ ਸੰਘਰਸ਼ ਚੱਲਣਾ ਗਾ। ਤੇ ਅਮਰੀਕਾ ਵਾਲੇ ਪਹਿਲਾਂ ਤਿਆਰੀ ਕਰੀ ਬੈਠੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਅਮ੍ਰਿਤਪਾਲ ਸਿੰਘ ਨੂੰ ਕਿਵੇਂ ਬਾਹਰ ਕਢਾਉਣਾ। ਇਹ ਅਮਰੀਕਾ ਦੇ ਵਿੱਚ ਗੱਲਾਂ ਚੱਲ ਰਹੀਆਂ ਨੇ, ਅਮਰੀਕਾ ਦੇ ਵਿੱਚ ਕੇਸ ਫਾਈਲ ਹੋ ਚੁੱਕਿਆ ਗਾ ਤੇ ਅਮਰੀਕਾ ਵਾਲੇ ਉਹਨਾਂ ਲੋਕਾਂ ਨੂੰ ਟੰਗਣਗੇ ਜਿਹੜੇ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਦੁਸ਼ਮਣ ਬਣੇ ਨੇ। ਤੇ ਵੈਸੇ ਤਾਂ ਅਕਾਲ ਪੁਰਖ ਵੱਡਾ ਬਲਵਾਨ ਆ, ਜਿਹੜਾ ਜਿਹੜਾ ਸਿੱਖੀ ਦਾ ਘਾਣ ਕਰਦਾ, ਜਿਹੜਾ ਜਿਹੜਾ ਅਕਾਲ ਤਖਤ ਨੂੰ ਚੈਲੰਜ ਕਰਦਾ, ਜਿਹੜਾ ਸਾਡੇ ਸਿੱਖ ਨੌਜਵਾਨਾਂ ਤੇ ਅਤਿਆਚਾਰ ਕਰਦਾ, ਉਹਦਾ ਖਾਤਮਾ ਕੁਦਰਤੀ ਹੋ ਜਾਂਦਾ ਗਾ। ਇਸ ਕਰਕੇ ਵੀਡੀਓ ਲੰਬੀ ਹੁੰਦੀ ਆ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਐਵੇਂ ਡਰਿਆ ਨਾ ਕਰੋ ਕਿ ਸ਼ੇਅਰ ਨਾਲ ਪਤਾ ਨਹੀਂ ਸਾਨੂੰ ਕਿਵੇਂ ਕੀ ਹੋ ਜਾਊਗਾ। ਮੌਤ ਇੱਕ ਦਿਨ ਆਉਣੀ ਆ, ਅੱਜ ਆਉਣੀ ਆ, ਕੱਲ੍ਹ ਆਉਣੀ ਆ, ਪਰਸੋਂ ਆਉਣੀ ਆ। ਕਹਿਣ ਦਾ ਭਾਵ ਕਿ ਮੌਤ ਦਾ ਕੋਈ ਡਰ ਭੈ ਕੱਢ ਕੇ ਜਿੰਨਾ ਚਿਰ ਤੁਸੀਂ ਲੜੋਗੇ ਤੇ ਤੁਰੋਗੇ, ਓਨਾ ਤੱਕ ਤੁਹਾਨੂੰ ਜਿਹੜਾ ਫੇਰ ਸਵਾਦ ਆਉਣਾ ਗਾ ਜ਼ਿੰਦਗੀ ਜੀਣ ਦਾ।
ਤੇ ਇਸ ਕਰਕੇ ਜਿਹੜਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਿਹੜੇ ਵੱਧ ਤੋਂ ਵੱਧ ਕਰਿਆ ਕਰੋ। ਨੌਜਵਾਨੋ, ਤੁਸੀਂ ਜਿਹੜੇ ਵੀਡੀਓ ਸ਼ੇਅਰ ਕਰਦੇ ਹੋ, ਉੱਥੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਜਿਹੜੇ ਵੀਡੀਓ ਵੇਖਦੇ ਹੋ ਵੀਰ ਭਰਾਵੋ, ਉੱਥੇ ਕਮੈਂਟ ਵੀ ਕਰ ਲਿਆ ਕਰੋ। ਮੈਂ ਤੁਹਾਡਾ ਰਿਣੀ ਆ। ਤੁਸੀਂ ਟਾਈਮ ਕੱਢਦੇ ਹੋ, ਤੁਸੀਂ ਵੀਡੀਓ ਸੁਣਦੇ ਹੋ, ਲੰਬੀ ਹੋ ਜਾਂਦੀ ਆ, 12-12, 15-15, 20-20 ਮਿੰਟਾਂ ਦੀ ਹੋ ਜਾਂਦੀ ਹੈ ਕਿ ਸੁਣਨੀ ਔਖੀ ਹੋ ਜਾਂਦੀ ਆ। ਪਰ ਕੀ ਕਰੀਏ, 5-5, 7 ਮਿੰਟਾਂ ਦੇ ਵਿੱਚ ਪੂਰੀ ਗੱਲ ਨਹੀਂ ਹੁੰਦੀ। ਫਿਰ ਇਹਨਾਂ ਲੋਕਾਂ ਦੀਆਂ ਜਿਹੜੀਆਂ ਕਮਜ਼ੋਰੀਆਂ ਨੇ, ਇਹ ਲੋਕ ਜਿਹੜੇ ਹਮਲਾ ਕਰਦੇ ਨੇ ਸਿੱਖੀ ਤੇ, ਫਿਰ ਉਹਨਾਂ ਨੇ ਗੱਲਾਂ ਵੀ ਕਰਨੀਆਂ ਪੈਂਦੀਆਂ ਨੇ, ਤੁਹਾਡੇ ਸਾਹਮਣੇ ਉਹ ਵੀ ਰੱਖਣੇ ਪੈਂਦੇ ਆ ਕਿ ਜ਼ਾਲਮ ਨੇ ਇਹ ਜ਼ਾਲਮ, ਇਹਨਾਂ ਦੁਸ਼ਮਣਾਂ ਤੋਂ ਖਹਿੜਾ ਛੁਡਵਾ ਲਓ। ਤੇ ਇਹਨਾਂ ਜ਼ਾਲਮਾਂ ਨੇ ਮੱਥਾ ਹੁਣ ਬਾਦਲ ਕਹਿੰਦੇ ਅਕਾਲ ਤਖਤ ਸਾਹਿਬ ਨਾਲ ਲਾ ਲਿਆ। ਇਹ ਮੱਥਾ ਮੱਸਾ ਰੰਗੜ ਨੇ ਲਾਇਆ ਸੀ, ਅਬਦਾਲੀ ਨੇ ਲਾਇਆ ਸੀ, ਇੰਦਰਾ ਗਾਂਧੀ ਨੇ ਲਾਇਆ ਸੀ। ਤੇ ਉਹਨਾਂ ਦਾ ਜਿਹੜਾ ਹਾਲ ਆ, ਉਹ ਕਿਸ ਤਰ੍ਹਾਂ ਹੋਇਆ, ਉਹ ਅਕਾਲ ਪੁਰਖ ਜਾਣਦਾ। ਤੇ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।